ਤੁਸੀਂ ਬਾਬਾ ਜੀਵਨ ਸਿੰਘ ਜੀ ਦੇ ਇੱਥੇ ਤਸਵੀਰ ਲਾ ਕੇ ਥੱਲੇ ਮੋਟੇ ਅੱਖਰਾਂ ਵਿੱਚ ਲਿਖਿਆ ਵੀ ਏ, ਭਾਈ ਇਹਦੇ ਬਾਰੇ ਰਾਜ ਕੀ ਏ ਤੇ ਜਵਾਬ।
ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਓਖਾਤ ਖਾਰ ਨਾਮ ਵਿਆਪਾਈ, ਕੰਠ ਮਿਲਿਆ ਹਰ ਨਾਮ। ਮਨ ਬੇਦਿਆ ਚਰਨਾਰ ਬਿੰਦਾ, ਦਰਸ਼ਨ ਲਗੜਾ ਸਾ। ਓਖਾਤ ਖਾਰ ਨਾ ਵਿਆਪਾਈ, ਕੰਠ ਮਿਲਿਆ ਹਰ ਨਾਮ। ਮਨ ਬੇਦਿਆ ਚਰਨਾਰ ਬਿੰਦਾ, ਦਰਸ਼ਨ ਲਗੜਾ ਸਾ। ਓਟ ਗੋਬਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾ। ਵਿਖਿਆ ਪੋ ਨ ਸਕਾਈ, ਮਿਲ ਸਾਧੂ ਗੁਣ ਗਾ। ਜਤ ਉਪਰ ਤਾ ਮਿਲੇ, ਸੱਚੀ ਪ੍ਰੀਤ ਸਮਾ। ਕਾਗਲੇ ਨੇ ਪਾਰ ਬਰਮਾ, ਬੌਰ ਨਾ ਵਿਸਰਿਆ। ਬਾਰ ਜਾਉ ਲਖ ਬੇਰੀਆਂ, ਹਰ ਸੱਜਣ ਅਗਮ ਅਗਾ। ਸ਼ਰਮ ਪਾਈ ਨਰਾਇਣ, ਨਾਨਕ ਦਰ ਪਿਆ। ਪੋਖਾ ਸੁਹੰਦਾ ਸਰਬ ਸੁਖ, ਜਿਸ ਬਖਸ਼ੇ ਵੇ ਪਰਵਾਹ। ਬਾਰ ਜਾਉ ਲਖ ਬੇਰੀਆਂ, ਹਰ ਸੱਜਣ ਅਗਮ ਅਗਾ। ਸ਼ਰਮ ਪਾਈ ਨਰਾਇਣ, ਨਾਨਕ ਦਰ ਪਿਆ। ਓਖ ਸੁਖੰਦਾ ਸਰਬ ਸੁਖ।
ਜਿਸ ਬਖਸ਼ੇ ਵੇ ਪਰਵਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਕਿਰਪਾ ਕਰੇ ਇਹ ਪੋਹ ਦਾ ਜਿਹੜਾ ਮਹੀਨਾ ਸਾਰੀਆਂ ਸੰਗਤਾਂ ਵਾਸਤੇ ਖੁਸ਼ੀਆਂ ਖੇੜਿਆ ਭਰਿਆ ਇਹ ਮਹੀਨਾ ਬਤੀਤ ਹੋਵੇ। ਔਰ ਗੁਰੂ ਪਿਆਰੋ ਆਓ, ਜੇਕਰ ਇਹਦਾ ਲੜੀ ਟੁੱਟ ਜਾਵੇ ਤਾਂ ਥੋੜਾ ਜੋੜਨ ਵਿੱਚ ਥੋੜੀ ਬਹੁਤੀ ਦਿੱਕਤ ਆ ਜ਼ਰੂਰ ਆਉਂਦੀ, ਪਰ ਗੁਰੂ ਪਿਆਰੋ ਆਓ, ਜਿਸ ਵੇਲੇ ਭਾਈ ਦਇਆ ਰਾਮ ਜੀ ਨੇ ਜੋ ਰਾਮ ਨੇ ਅੱਜ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਿੰਘ ਬਣ ਚੁੱਕੇ ਨੇ, ਜਿਨ੍ਹਾਂ ਨੇ ਖੱਟੇ ਬਾਟ ਦੀ ਪਾਹੁਲ ਲੈ ਕੇ ਕਲਗੀਆਂ ਵਾਲੇ ਪਾਤਸ਼ਾਹ ਦੇ ਪੁੱਤਰ ਹੋਣ ਦਾ ਜਿਨ੍ਹਾਂ ਨੂੰ ਸੁਭਾਗ ਮਿਲ ਚੁੱਕਿਆ ਏ। ਔਰ ਭਾਈ ਦਇਆ ਸਿੰਘ ਮੇਰੇ ਕਲਗੀਧਰ ਪਾਤਸ਼ਾਹ ਨੂੰ ਸਵਾਲ ਕਰਦੇ ਨੇ ਕਿ ਸੱਚਿਆ ਪਾਤਸ਼ਾਹ, ਮੈਨੂੰ ਜਾਪਦਾ ਅੱਜ ਇਹ ਕੱਚੀ ਗੜੀ ਅਨੰਦਪੁਰ ਸਾਹਿਬ ਦੇ ਮਹਿਲਾਂ ਦੇ ਨਾਲ ਵੀ ਤੁਹਾਨੂੰ ਜ਼ਿਆਦੀ ਪਿਆਰੀ ਲੱਗੀ ਜਾਪਦੀ ਹੈ। ਤੇ ਗੁਰੂ ਪਿਆਰੇ ਮੇਰੇ ਕਲਗੀਧਰ ਪਾਤਸ਼ਾਹ ਮੁਸਕਰਾਉਂਦੇ ਪਏ। ਪਿੱਛੋਂ ਵੈਰੀ ਚੜ੍ਹ ਕੇ ਆਇਆ, ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡ ਹੋ ਗਿਆ ਤੇ ਮੇਰੇ ਸ਼ਹਿਨਸ਼ਾਹ ਮੁਸਕਰਾਉਂਦੇ ਪਏ ਨੇ। ਭਾਈ ਦਇਆ ਸਿੰਘ ਜੀ ਨੇ ਜਿਸ ਵੇਲੇ ਸਵਾਲ ਕੀਤਾ, ਕਹਿੰਦਾ ਸੱਚਿਆ ਪਾਤਸ਼ਾਹ ਕਿਉਂ? ਕਹਿੰਦੇ ਭਾਈ ਦਇਆ ਸਿੰਘ ਜੀ, ਸਿੱਖੀ ਦਾ ਜਨਮ ਹੋਇਆ ਉਹ ਪਟਨਾ ਸਾਹਿਬ ਦੀ ਧਰਤੀ ਤੇ, ਜਿੱਥੇ ਸਿੱਖੀ ਨੇ ਪੰਘੂੜਾ ਝੂਟਿਆ। ਔਰ ਗੁਰੂ ਪਿਆਰਿਓ, ਅਨੰਦਪੁਰ ਸਾਹਿਬ ਸਿੱਖੀ ਦਾ ਸਕੂਲ ਸੀ। ਇਹ ਅੱਜ ਕੱਚੀ ਗੜੀ ਨਹੀਂ, ਇਹ ਖਾਲਸੇ ਦੀ ਯੂਨੀਵਰਸਿਟੀ ਹੈ। ਅੱਜ ਮੈਂ ਵੇਖਾਂਗਾ ਮੇਰੇ ਸੂਰਵੀਰ ਯੋਧੇ ਬਹਾਦਰ ਅੱਜ ਕਿੰਨੇ ਨੰਬਰ ਲੈ ਕੇ ਇੱਥੋਂ ਪਾਸ ਹੁੰਦੇ ਨੇ। ਔਰ ਗੁਰੂ ਪਿਆਰਿਓ, ਇੱਕ ਸ਼ਾਇਰ ਨੇ ਬੜਾ ਖੂਬ ਲਿਖਿਆ ਹੈ ਨਾ, ਕਹਿੰਦਾ ਲੋਕੀ ਪੁੱਤ ਤੋਰ ਕੇ, ਧੀ ਤੋਰ ਕੇ ਰੋਂਦੇ ਨੇ, ਪਰ ਮੇਰਾ ਗੁਰਦੇਵ ਪਿਤਾ ਪੁੱਤ ਤੋਰ ਕੇ ਰੋਇਆ ਨਹੀਂ। ਗੁਰੂ ਪਿਆਰਿਓ, ਕਲਗੀਧਰ ਪਾਤਸ਼ਾਹ ਕਿਹੋ ਜਿਹੀ ਕੁਰਬਾਨੀ ਹੈ। ਔਰ ਜਿਸ ਵੇਲੇ ਅੱਜ ਨੋ ਨਾਲ ਦੋ ਫਰਜ਼ੰਦ ਨੇ, ਚਾਲੀ ਗੁਰੂ ਦੇ ਸਿੱਖ ਨੇ, ਮਲਖਈਆ ਚੜ੍ਹ ਕੇ ਦਸ ਲੱਖ ਆ ਗਿਆ ਤੇ ਮੋਹਰੇ ਕਿਲਾ ਨਹੀਂ, ਕੇਵਲ ਤੇ ਕੇਵਲ ਕੱਚੀ ਗਲੀ ਹੈ। ਜਿਸ ਵੇਲੇ ਗੱਲ ਆਖੀ ਹੈ ਨਾ, ਤੇ ਗੁਰੂ ਪਿਆਰਿਓ, ਜਿਸ ਵੇਲੇ ਮੇਰੇ ਗੁਰਦੇਵ ਦੇ ਮੁਖਾਰਬਿੰਦ ਦੇ ਵਿੱਚੋਂ ਗੁਰੂ ਦੇ ਲਾਲਾਂ ਨੇ ਇਹ ਵੇਖਿਆ ਕਿ ਅੱਜ ਸਾਡੀ ਪਰਚੇ ਪ੍ਰੀਖਿਆ ਦੇ ਵਿੱਚੋਂ ਪਰਚੇ ਪੈ ਗਏ, ਅੱਜ ਅਸੀਂ ਪਾਸ ਹੋਣਾ ਏ, ਅੱਜ ਸਾਨੂੰ ਗੁਰੂ ਦੀ ਕਿਰਪਾ ਰਹਿਮਤ ਬਖਸ਼ਿਸ਼ ਮਿਲ ਜਾਣੀ ਹੈ। ਔਰ ਗੁਰੂ ਪਿਆਰਿਓ, ਇੱਕ ਤੋਂ ਇੱਕ ਵੱਧ ਕੇ ਸੂਰਵੀਰ ਯੋਧਿਆਂ ਦੇ ਅੰਦਰ ਜੋਸ਼ ਆ ਗਿਆ।
ਹੋ ਭਖਿਆ ਮੈਦਾਨ ਯੋਧੇ ਹੱਕ ਮਾਨ ਤੇ ਚਾੜ ਲੈ ਕਰੁੰਡੀਏ।
ਜੋਸ਼ਾਂ ਮਾਰ ਠਾਠਾਂ ਚੜ੍ਹੇ ਅਸਮਾਨ ਤੇ, ਆਜੋ ਵੈਰੀ ਝੰਡੀਏ।
ਭਖਿਆ ਮੈਦਾਨ ਯੋਧਿਆਂ ਕਮਾਨ ਤੇ ਚਾੜ ਲੈ ਕਰੁੰਡੀਏ।
ਜੋਸ਼ ਮਾਰ ਠਾਠਾਂ ਚੜ੍ਹੇ ਅਸਮਾਨ ਤੇ, ਆਉਂਦੇ ਵੈਰੀ ਝੰਡੀਏ।
ਹੋ ਤੀਰ ਹੁੰਦੇ ਸੀਨਿਆਂ ਯਾਰ ਪਾਰਸੀ ਜੜ ਲਹੂ ਚੱਟਦੇ,
ਹਿੱਕਾਂ ਤਾਣ ਸੂਰਮੇ ਚਲਾਉਂਦੇ ਵਾਰ ਸੀ,
ਨਹੀਂ ਉਹ ਪਿੱਛੇ ਹਟਦੇ। ਹਿੱਕਾਂ ਤਾਣ ਸੂਰਮੇ ਚਲਾਉਂਦੇ ਵਾਰ ਸੀ, ਨਹੀਂ ਉਹ ਪਿੱਛੇ ਹਟਦੇ।
ਪੰਧ ਮਿਟਾਉਣ ਖਾਤਰ,
ਇਹ ਥਾਂ ਹੈ ਪੰਧ ਮਿਟਾਉਣ ਖਾਤਰ,
ਇਹ ਥਾਂ ਹੈ ਪੰਧ ਮਿਟਾਉਣ ਖਾਤਰ।
ਵਾਲੇ ਦੁਸ਼ਮਣਾਂ, ਵਾਲੇ ਦੁਸ਼ਮਣਾਂ ਨੇ ਜਿੱਥੇ ਲਾਵਣਾ ਏ। ਇਹ ਥਾਂ ਜੀਤ ਜੁਝਾਰ ਜਿੱਥੇ,
ਇਹ ਥਾਂ ਜੀਤ ਜੁਝਾਰ ਜਿੱਥੇ,
ਇਹ ਥਾਂ ਜੀਤ ਜੁਝਾਰ ਜਿੱਥੇ,
ਇਹ ਥਾਂ ਜੀਤ ਜੁਝਾਰ ਜਿੱਥੇ।
ਹੋਲੀ ਖੂਨ ਦੀ,
ਹੋਲੀ ਖੂਨ ਦੀ ਖੇਡ ਕੇ ਜਾਵਣਾ ਹੈ।
ਇਹ ਥਾਂ ਹੈ ਮਾਰ ਕੇ ਵੈਰੀਆਂ ਨੂੰ, ਹਾਂਜੀ ਵੈਰੀਆਂ ਨੂੰ, ਹਾਂਜੀ ਵੈਰੀਆਂ ਨੂੰ।
ਇਹ ਥਾਂ ਹੈ ਮਾਰ ਕੇ ਵੈਰੀਆਂ ਨੂੰ,
ਇਹ ਥਾਂ ਹੈ ਮਾਰ ਕੇ ਵੈਰੀਆਂ ਨੂੰ,
ਇਹ ਥਾਂ ਹੈ ਮਾਰ ਕੇ ਵੈਰੀਆਂ ਨੂੰ।
ਝੰਡਾ ਪੰਥ ਦਾ,
ਝੰਡਾ ਪੰਥ ਦਾ ਜਿੱਥੇ ਝੁਲਾਵਣਾ ਹੈ।
ਪੁੱਤਰ ਵਾਰ ਕਰਤਾਰ ਦੇ ਖਾਲਸੇ ਤੋਂ,
ਪੁੱਤਰ ਵਾਰ ਪਰਿਵਾਰ ਦੇ ਖਾਲਸੇ ਤੋਂ,
ਪੁੱਤਰ ਵਾਰ ਕਰਤਾਰ ਦੇ ਖਾਲਸੇ ਤੋਂ,
ਪੁੱਤਰ ਵਾਰ ਕਰਤਾਰ ਦੇ ਖਾਲਸੇ ਤੋਂ।
ਫੇਰ ਧਰਮ ਦਾ, ਫੇਰ ਧਰਮ ਦਾ ਪਿਤਾ ਸਦਾਵਣਾ ਹੈ। ਇਹੋ ਥਾਂ ਹੈ ਜਿੱਥੇ ਦੀ ਧੂੜ ਪਰਸਣ, ਧੂੜ ਪਰਸਣ, ਹਾਜੀ ਧੂੜ ਪਰਸਣ।
ਇਹੋ ਥਾਂ ਹੈ ਜਿੱਥੇ ਦੀ ਧੂੜ ਪਰਸਣ,
ਇਹੋ ਥਾਂ ਹੈ ਜਿੱਥੇ ਦੀ ਧੂੜ ਪਰਸਣ,
ਇਹੋ ਥਾਂ ਹੈ ਜਿੱਥੇ ਦੀ ਧੂੜ ਪਰਸਣ।
ਸਦੇ ਸੀਤਲਾ, ਸਦੇ ਸੀਤਲਾ ਦੇਵਤੇ ਸਦੇ ਸੀਤਲਾ ਦੇਵਤੇ ਆਵਣਾ ਹੈ।
ਆਵਣਾ ਹੈ,
ਗੁਰੂ ਕੀ ਸਾਜੀ ਨਿਵਾਜੀ ਸੰਗਤ ਵੱਲੋਂ ਬਹੁਤ ਬਹੁਤ ਮਾਣ, ਬਹੁਤ ਬਹੁਤ ਸਨਮਾਨ। ਗੁਰੂ ਕੇ ਉਸ ਇਤਿਹਾਸ ਦਾ ਮਾਣ ਸਨਮਾਨ ਮਾਇਆ ਦੇ ਨਾਲ ਕਰਦੇ ਪਏ ਨੇ। ਉਸ ਦੇ ਨਾਲ ਹੀ ਬਹੁਤ ਸਾਰੀਆਂ ਇਹੋ ਜਿਹੀਆਂ ਸੰਗਤਾਂ ਨੇ ਜਿਹੜੇ ਬੜੇ ਹੀ ਪ੍ਰੇਮ ਦੇ ਨਾਲ ਗੁਰੂ ਦੇ ਇਤਿਹਾਸ ਨੂੰ ਸਰਵਣ ਕਰ ਰਹੀਆਂ ਨੇ। ਵਾਹਿਗੁਰੂ ਕਿਰਪਾ ਕਰੇ, ਜਿਹੜਾ ਇਹ ਤੁਹਾਡਾ ਘੜੀ ਹੈ, ਇਹ ਪਲ ਹੈ, ਤੇ ਗੁਰੂ ਪਿਆਰੇ ਮੇਰੇ ਸਤਿਗੁਰ ਕਿਰਪਾ ਕਰਨਗੇ, ਲੇਖੇ ਦੇ ਵਿੱਚ ਜ਼ਰੂਰ ਲੱਗ ਜਾਵੇ, ਕਿਉਂਕਿ ਗੁਰੂ ਪਿਆਰੇ ਕਰਮਾਂ ਭਾਗਾਂ ਦੇ ਨਾਲ ਇਹ ਘੜੀਆਂ ਨਸੀਬ ਹੁੰਦੀਆਂ ਨੇ। ਜਦ ਵੀ ਇਹੋ ਜਿਹੀ ਕਿਤੇ ਘੜੀ ਮਿਲਦੀ ਹੈ, ਹੱਥ ਬੰਨ੍ਹ ਕੇ ਬੇਨਤੀ ਹੈ ਕਿ ਭਾਈ ਇਸ ਘੜੀ ਨੂੰ ਅਜਾਇਆ ਨਾ ਜਾਣ ਦਿਆ ਕਰੋ। ਬਹੁਤਾ ਅੱਜ ਸਮਾਂ ਕੀ ਹੈ, ਅੱਜ ਸਾਡਾ ਦੌਰ ਜਿਹੜਾ ਦੂਸਰੇ ਪਾਸੇ ਨੂੰ ਸਾਡਾ ਧਿਆਨ ਬੜਿਆ ਚਲਿਆ ਜਾਂਦਾ ਏ। ਮੈਂ ਮਾਫੀ ਚਾਹਾਂਗਾ, ਕਈਆਂ ਨੂੰ ਮੇਰੀ ਗੱਲ ਬੁਰੀ ਜ਼ਰੂਰ ਲੱਗ ਜਾਵੇਗੀ। ਕਿਤੇ ਗੁਰਮਤਿ ਦਾ ਸਮਾਗਮ ਹੁੰਦਾ ਏ, ਪ੍ਰਬੰਧਕ ਵੀਰਾਂ ਵੱਲੋਂ ਬੜੇ ਉਚੇਚੇ ਪ੍ਰਬੰਧ ਕੀਤੇ ਜਾਂਦੇ ਨੇ, ਸੰਗਤ ਦੇ ਸੱਜਣ ਵਾਸਤੇ ਸੋਹਣੇ ਵਿਛਾਉਣੇ ਕੀਤੇ ਜਾਂਦੇ ਨੇ, ਮੇਰੇ ਗੁਰਦੇਵ ਦਾ ਸੋਹਣਾ ਸ਼ਮਿਆਨਾ ਲਗਾਇਆ ਜਾਂਦਾ ਏ, ਪੱਖੇ ਕੂਲਰਾਂ ਦਾ ਪੂਰਾ ਅਰੇਂਜਮੈਂਟ ਕੀਤਾ ਜਾਂਦਾ ਏ। ਪਰ ਗੁਰੂ ਪਿਆਰੇ ਜਦੋਂ ਵੇਖਦੇ ਕੀ ਆ, ਦੀਵਾਨ ਦੇ ਵਿੱਚ ਕੁਛ ਗਿਣੇ ਚੁਣੇ ਸੰਗਤ ਦੇ ਸਦੱਸਿਆ ਹੀ ਬੈਠੇ ਹੁੰਦੇ ਨੇ। ਜਿਹੜੇ ਬੈਠੇ ਹੁੰਦੇ ਉਹ ਵੀ ਪਿੱਛੇ ਬੈਠੇ ਹੁੰਦੇ ਨੇ ਵੀ ਖਰਿਆ ਬੁਲਾਰਾ ਮੋਹਰੇ ਕੁਛ ਉਹਨੂੰ ਵੱਢਣ ਪੈਂਦਾ ਏ। ਪਰ ਗੁਰੂ ਪਿਆਰਿਓ ਵਾਹਿਗੁਰੂ ਕਿਰਪਾ ਕਰੇ, ਜਿਹੜੇ ਪਿੱਛੇ ਬੈਠਦੇ ਨੇ, ਪਿੱਛੇ ਬੈਠਣ ਦੀ ਆਦਤ ਹੈ, ਮੈਂ ਉਹਨਾਂ ਦੇ ਚਰਨਾਂ ਵਿੱਚ ਬੇਨਤੀ ਕਰ ਜਾਵਾਂ, ਤੁਸੀਂ ਸਾਰੇ ਉਹ ਜਿਹੜੇ ਸਕੂਲ ਦੇ ਵਿੱਚ ਪੜ੍ਹਨ ਵਾਸਤੇ ਜ਼ਰੂਰ ਗਏ ਹੋਵੋਗੇ। ਕਈ ਕਾਲਜਾਂ ਤੱਕ ਜਿਹੜੇ ਚੰਗੇ ਵਿਦਿਆਰਥੀ ਨੇ ਕਾਲਜਾਂ ਤੱਕ ਗਏ ਨੇ, ਯੂਨੀਵਰਸਿਟੀਆਂ ਤੱਕ ਵੀ ਜਾਣ ਵਾਲੇ ਹੋ। ਇੱਥੇ ਬਾਬਾ ਭਾਗ ਸਿੰਘ ਦੇ ਨਾਂ ਤੇ ਸੰਤਾਂ ਦੀ ਬੜੀ ਕਿਰਪਾ, ਬੜੀ ਮਹਾਨ ਯੂਨੀਵਰਸਿਟੀ ਦਾ ਵੀ ਉਹਨਾਂ ਨੇ ਸੇਵਾ ਨਿਭਾਈ ਏ, ਤਾਂ ਜੋ ਇਲਾਕੇ ਦੇ ਵਿੱਚ ਜਿੱਥੇ ਗੁਰਮਤਿ ਦੀ ਸਿੱਖਿਆ ਦਿੰਦੇ ਨੇ, ਨਾਲ ਦੀ ਨਾਲ ਦੁਨਿਆਵੀ।